ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਤਨਾਮ ਸੋਮਲ, ਐਕਟਰ, ਡਾਇਰੈਕਟਰ ਤੇ ਸਿੰਗਰ। ਦੋਸਤੋ, ਮੇਰੇ ਭਰਾਵਾਂ ਵਰਗੇ ਦੋਸਤਾਂ ਨਾਲ ਮਿਲ ਕੇ ਅਸੀਂ ਇੱਕ ਨਵਾਂ ਚੈਨਲ ਬਣਾਇਆ, ਐਸਏ ਸਟੂਡੀਓ ਦੇਸੀ ਪਿੰਡਾਂ ਵਾਲੇ, ਜਿਹਦੇ ਵਿੱਚ ਅਸੀਂ ਵੈਬ ਸੀਰੀਜ਼, ਮੂਵੀਆਂ, ਸੌਂਗ ਵਗੈਰਾ ਪਾਇਆ ਕਰਾਂਗੇ। ਉਮੀਦ ਆ ਤੁਹਾਨੂੰ ਪਸੰਦ ਆਉਣਗੇ, ਤੁਹਾਡਾ ਮਨੋਰੰਜਨ ਕਰਨਗੇ। ਤੇ ਦੋਸਤੋ, ਅਸੀਂ ਇਹਦਾ ਵੈਬ ਸੀਰੀਜ਼ ਦਾ ਪਹਿਲਾ ਐਪੀਸੋਡ ਠਰਕੀ ਜੇਠ ਪਿਛਲੇ ਐਤਵਾਰ ਪਾ ਚੁੱਕੇ ਹਾਂ ਤੇ ਇਸ ਐਤਵਾਰ ਯਾਨੀ ਕਿ ਅੱਜ 10 ਵਜੇ ਹੁਣ ਤੁਹਾਡਾ ਰੂਬਰੂ ਕਰ ਰਹੇ ਹਾਂ ਅਸੀਂ ਦੂਜਾ ਐਪੀਸੋਡ ਠਰਕੀ ਜੇਠ ਦਾ। ਉਮੀਦ ਆ ਤੁਸੀਂ ਇਹਨੂੰ ਵੀ ਪਸੰਦ ਕਰੋਗੇ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋਗੇ ਤੇ ਆਪਣੇ ਦੋਸਤ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਸ਼ੇਅਰ ਕਰੋਗੇ। ਤੇ ਬਾਹਲਾ ਇੰਤਜ਼ਾਰ ਨਾ ਕਰਦੇ ਹੋਏ ਦੋਸਤੋ, ਬਸ ਲਾਸਟ ਵਾਰੀ ਇਹੀ ਕਹੂੰਗਾ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਆਪਣਾ ਮਨੋਰੰਜਨ ਕਰੋ, ਹੱਸੋ ਹਸਾਓ। ਤੇ ਆਓ ਦੇਖੀਏ ਠਰਕੀ ਜੇਠ ਭਾਗ 2 ਤੁਹਾਡੇ ਰੂਬਰੂ। ਉਹ ਜੱਬਲਾ, ਫੌਜੀ ਆ ਗਿਆ ਪਿੰਡ ਵਾਲਾ ਹੈ।
ਹਾਂ ਹਾਂ, ਉਹ ਫੌਜੀ ਤਾਂ ਆ ਗਿਆ, ਠੀਕ ਹੈ। ਤੂੰ ਅੱਜ ਕਿਵੇਂ ਨਿਖਰਿਆ ਫਿਰਦਾ ਪੂਰਾ?
ਉਹ ਤੈਨੂੰ ਦੱਸਿਆ ਤਾਂ ਹੈਗਾ, ਉਹ ਭਰਜਾਈ ਵਾਲੀ ਗੱਲ ਦੱਸੀ ਨਹੀਂ ਤੀ।
ਹਾਂ ਹਾਂ ਹਾਂ।
ਫਿਰ ਹੁਣ ਸੁੱਖੇ ਵਾਲੀ ਪਾ ਕੇ ਆਉਣਾ ਤੇ ਹੋਰ ਕੀ। ਮੈਂ ਤਾਂ ਕੱਪੜੇ ਸਮਾਉਣ ਆਇਆ ਦਰਜੀ ਤੋਂ।
ਅੱਛਾ ਅੱਛਾ।
ਉਹ ਪਤੰਦਰ ਪਤਾ ਲੱਗਿਆ, ਕਹਿੰਦਾ ਉਰੇ ਜੱਗੀ ਦੀ ਦੁਕਾਨ ਤੇ ਬੈਠਾ।
ਹਾਂ, ਉਹ ਬਾਕੀ ਤੂੰ ਹੋਰ ਕੋਈ ਦੇਖਿਆ ਕੁਛ?
ਚੱਲ ਉਹ ਹੈਗਾ, ਤੈਨੂੰ ਦੱਸੂ, ਮੋਟਰ ਤੇ ਆ ਜੀ ਤੂੰ।
ਮੋਟਰ ਤੇ ਬੁਲਾ ਕੇ ਕੀ ਯਾਰ, ਕਦੇ ਤੈਂ ਕਿਹੜਾ ਮੈਂ ਪੁੱਛ ਕਦੇ ਸਾਡੇ ਬਾਰੇ ਸੋਚਣਾ। ਮੋਟਰ ਦੀ ਗੱਲ ਤਾਂ ਬਾਅਦ 'ਚ ਦੇਖਾਂਗੇ। ਆ ਜਾ ਉਰੇ ਆ, ਜੱਗੀ ਦੇ ਬਾਈ ਤੇ ਉਹ ਉਹ।
ਇੱਥੇ ਦੇਖ ਲੈ ਫਿਰ।
ਹਾਂ,
ਬੱਲੇ ਬੱਲੇ, ਕਿੱਧਰ ਫਿਰਦੀ ਆ ਹੰਸਾਂ ਦੀ ਜੋੜੀ ਅੱਜ?
ਕੀ ਹਾਲ ਆ?
ਉਹ ਵੀਰਿਆ, ਤੂੰ ਚੰਗਾ ਬੰਦਾ ਯਾਰ, ਅਸੀਂ ਪਿੰਡ ਲੱਭਦੇ ਫਿਰੀ ਗਏ, ਤੂੰ ਉਰੇ ਬੈਠਾ ਜੱਗੀ ਕੋਲੇ ਹੈ।
ਠੀਕ ਠਾਕ। ਉਹ ਮੈਨੂੰ ਜੱਗੀ ਬਾਈ ਕਹਿੰਦਾ ਵਿਆਹਾਂ ਦਾ ਸੀਜ਼ਨ ਆ, ਕਹਿੰਦਾ ਮੇਰੇ ਨਾਲ ਕੰਮ ਕਢਾ ਕੇ ਜਾ।
ਮੈਨੂੰ ਪਹਿਲਾਂ ਪਤਾ ਹੁੰਦਾ, ਮੈਂ ਇੱਥੇ ਨਾ ਸਮਾ ਲੈਂਦਾ ਕੱਪੜੇ।
ਐ ਕਿਵੇਂ ਸਮਾ ਲੈਂਦਾ ਜੱਗੀ ਦੇ? ਜੱਗੀ ਯਾਰ ਮੇਰਾ ਕੁਛ ਵੰਡਿਆ ਹੈ?
ਹੈਂ ਨਾ ਤੂੰ ਉਰੇ ਕਿਵੇਂ ਫਿਰਦਾ ਹੈ?
ਓਏ ਯਾਰ ਜੱਗੀ ਲਵੇ ਵਿਆਹਾਂ ਦਾ ਕੰਮ ਭਾਈ, ਕੰਮ ਆਉਣੇ ਆ ਇੱਕ ਦੂਜੇ ਦੇ ਕਢਾਏ ਆਉਣੇ ਆ ਕੰਮ ਕਾਰ।
ਉਹ ਯਾਰ ਇਹਦਾ ਤਾਂ ਵਿਆਹ ਤੋਂ ਵੀ ਜ਼ਿਆਦਾ ਆ, ਤੈਨੂੰ ਕੀ ਪਤਾ ਯਾਰ, ਸਾਡਾ ਤਾਂ ਕੰਮ ਜਮਾ ਸਿਰੇ ਲੱਗਿਆ ਪਿਆ ਹੁਣ ਜਮਾ।
ਓਏ ਆਹ ਦੇਖ, ਸਿਉਂਤੇ ਜਾਣਗੇ ਕਿ ਨਹੀਂ?
ਓ ਨਾ ਭਰਾਵਾ, ਇਹ ਨਹੀਂ ਸਿਉਂਤੇ ਜਾਣੇ। ਕੀ ਇਹਦੇ ਮੈਂ ਸਿਉਣ ਲਾਉਂ, ਕੀ ਇਹਦੀ ਤਰਪਾਈ ਕਰੂੰ, ਕੀ ਤੋਪੇ ਲਾਉਂ ਇਹਦੇ?
ਉਹ ਮੈਂ ਕੀ ਕਰਾਂ, ਮੇਰੇ ਸਾਲੇ ਨਾਲ ਪਾੜੇ ਸਾਰੇ ਦਿੱਤੇ।
ਮੈਨੂੰ ਕੱਪੜਿਆਂ ਦੇ ਹਿਸਾਬ ਨਾਲ ਤੇਰਾ ਕਟਾਪਾ ਵੀ ਫੁੱਲ ਹੋਇਆ ਲੱਗਦਾ।
ਓਏ ਤੂੰ ਗੁੱਝੀਆਂ ਗੱਲਾਂ ਨਾ ਕਰਿਆ ਕਰ, ਮਖੌਲ ਵਾਲੇ ਕਰਦਾ ਹੈ।
ਓਏ ਤੂੰ ਇਹਨਾਂ ਨੂੰ ਤੂੰ ਭਰਾਵਾ ਗੱਲਾਂ ਛੱਡ, ਤੂੰ ਇਹਨੂੰ ਨਵਾਂ ਕੱਪੜਾ ਲੈ ਕੇ ਨਾ ਤੂੰ ਤੇਰੇ ਕੋਲੇ ਤੇ ਸੀ ਦੇ ਵਧੀਆ।
ਤੂੰ ਐਂ ਕਰ, ਇਹਨੂੰ ਰੱਖ ਲੈ ਇੱਥੇ, ਆਪਦੇ ਲਵੋਂ ਲਿਆ ਦੀ, ਮੇਰਾ ਐਂ ਦਾ ਕੁੜਤਾ ਪਜਾਮਾ ਵਧੀਆ ਲੱਗੂ।
ਜੱਗੀ ਦੇਖ ਫਿਰ ਇਹਦੇ ਕੁੜਤਾ ਪੈਂਟ ਸਿਆਉਂਦੀ ਏ ਜਾਂ ਕੁਛ ਹੋਰ?
ਨਾ ਹੋਰ ਨੂੰ ਮੇਰੇ ਸਾਲਾ ਕੱਛਾ ਪਾਊਂ ਮੈਂ ਇਕੱਲਾ।
ਆ ਦੇਖ ਬਾਈ ਜੱਗੀ, ਦੇਖ ਯਾਰ ਬਾਈ ਤੇ ਜੈਲੇ ਦੇ ਜੱਚਣਾ ਚਾਹੀਦਾ ਬਾਈ ਸਾਡੇ ਨਾਲ ਐ ਕੰਮ ਤੂੰ ਐ ਲਾ ਲਈ ਬਸ ਕਾਹਨੂੰ ਕਹਿਣਾ ਬਾਕੀ ਬਾਅਦ ਚ ਦੱਸਾਂਗੇ, ਪਾਰਟੀ ਬਾਅਦ ਚ ਦੇਵਾਂਗੇ।
ਸੜੇ ਨੂੰ ਜਚਾ ਦੇ ਪੂਰਾ
ਸਾਰੀਆਂ ਪਿੰਡ ਦੀਆਂ ਭਰਜਾਈਆਂ ਨੇ, ਬਸ ਇਹ ਖਿਆਲ ਰੱਖੀ ਵਧੀਆ ਸਿਉਈ।
ਜਿੱਥੋਂ ਨੰਗੇ ਨੂੰ ਬੱਲੇ ਬੱਲੇ ਜੱਗੀ ਬਾਈ ਐਂ ਕਰਦੇ ਗੱਲ।
ਬਸ ਫੇਰ ਬਾਈ ਦੇ ਕੁੜਤਾ ਚਾਦਰੇ ਸਿਉਂ ਯਾਰ।
ਲੈ ਨਾ ਫਿਰ ਬਾਈ ਜੱਗੀ।
ਉਹ ਮੈਂ ਕਹਿੰਦਾ ਤੂੰ ਸਿਉਂਦਾ ਦਾ, ਤੂੰ ਦੇ ਲੈ ਨਾਪ ਨੂਪ।
ਉਹ ਇੱਕੋ ਉਸਤਾਦ ਦੇ ਚੇਲੇ ਆ ਅਸੀਂ ਜੱਗੀ ਵੀਰੇ।
ਲੈ ਲੈ ਤੋ ਲੈ
ਓਏ ਐਂ ਤਾਂ ਇਹ ਵੀ ਹੈਗਾ ਮਾਂ, ਤੂੰ ਨਾ ਨਾਰਾਜ਼ ਹੋ ਜੀ।
ਓਏ ਨਹੀਂ
ਲੈ ਬਾਈ ਲੈ ਲਾ ਲੈ ਤੂੰ ਨਾ ਆਪ ਯਾਰ
ਨਹੀਂ, ਬਹੁਤ ਵਧੀਆ ਬਣਾ।
ਜੱਗੀ, ਤੰਗ ਨਾ ਸਿਉਂਦੀ, ਕਹਿੰਦੇ ਛੜਾ ਮਾਰੀ ਜਾਵੇ ਟਾਉਂਟ।
ਜੈਲੇ ਨਾ ਯਾਰ।
ਮੈਂ 2 ਦਿਨ ਤੱਕ ਕਰ ਦਿੰਦਾ,
ਚੱਲ ਠੀਕ ਆ, ਪਰ ਮੈਨੂੰ ਭੇਜੀ ਯਾਰ, ਮੇਰੇ ਕਿਹੜੇ ਨਾਲ ਮਰਵਾਵੇ,
ਚੱਲ ਕਰ ਲਈ, ਠੀਕ ਹੈ, ਇਹ ਆਊਗਾ ਲੈਣ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੇਰੇ ਕਿਹੜੇ ਨਾਲ ਮਰਵਾਈ ਜਾਵੇ
ਜੱਬਲਾ ਜੀ ਆ ਜੀ, ਨਹੀਂ ਮੈਂ ਲੈ ਆਉਂ।
ਜੇ ਮੇਰਾ ਟਾਈਮ ਲੱਗਿਆ ਆਜੂ, ਨਹੀਂ ਫਿਰ ਇਹਨੂੰ ਭੇਜ ਦੀ, ਠੀਕ ਹੈ?
ਠੀਕ ਆ, ਠੀਕ ਆ।
ਜੱਗੀ ਬਾਈ ਸਿਉਂਦੇ ਯਾਰ, ਜਲਦੀ ਥੋੜਾ ਦੱਸ ਨਾ।
ਠੀਕ ਆ ਬਾਈ, ਠੀਕ ਆ, ਠੀਕ।
ਲੁੱਚੇ ਨੇ ਹਲੇ ਦੋ ਇੱਕ ਨੰਬਰ ਦੇ।
ਐ ਤਾਂ ਸਾਰਿਆਂ ਦੀ ਅੱਖੇ ਦੱਸਦੀ ਆ ਉਹਨਾਂ ਦੀ।
ਹੋਰ ਹੋਰ ਆ ਦੇਖ ਲੈ, ਪੜਵਾਈ ਫਿਰਦਾ ਸਾਰੇ ਕੱਪੜੇ।
ਫਿਰ ਆਪਾਂ ਨੇ ਆ ਕੰਮ ਨਵੇੜੇ ਤਾਂ ਹੁੰਦਾ ਰਹੂ।
ਓਏ ਇਹਦਾ ਤੇਰਾ 2 ਦਿਨ ਚ ਕਢਾ ਦਿੰਦੇ ਆ ਕੰਮ ਜੱਗੀ।
ਠੀਕ ਠੀਕ ਹੈ, ਠੀਕ ਹੈ, ਠੀਕ।
ਆਹ ਦੇਖ ਤੂੰ ਠੀਕ ਠਾਕ ਆ? ਬਸ ਠੀਕ ਆ।
ਉਹ ਇਹਨਾਂ ਦਾ ਕਰਾਇਆ ਹੋਇਆ ਬਾਈ ਸਾਰਾ ਕੁਝ।
ਅਸੀਂ ਕੀ ਕਰਾਇਆ ਜੀ? ਆਹ ਦੇਖ ਲਓ ਜੀ ਕਿਵੇਂ ਆਉਂਦਾ ਜਲੂਸ ਕੱਢੀ ਚੌਰਾ।
ਹਾਂ ਹਾਂ, ਆ ਗਿਆ ਚੌਰਾ।
ਸ਼ਰਮ ਖਾ ਲਾ ਕੰਜਰਾ ਧੀਆਂ ਭੈਣਾਂ ਦੀ।
ਕਿਉਂ ਸ਼ਰਮ ਕਾਹਦੀ ਖਾਵਾਂ ਮੈਂ?
ਉਹ ਬਾਈ ਸ਼ਰਮ ਕਰ ਲੈ, ਜ਼ਮੀਨ ਨੰਗਾ ਤੁਰਿਆ ਆਉਣਾ ਤੂੰ।
ਸਾਲਿਆ ਅੱਖਾਂ ਫੁੱਟੀਆਂ ਹੋਈਆਂ ਨੇ, ਨੰਗਾ ਕਿੱਥੇ ਆ? ਚਾਦਰਾ ਤਾਂ ਪਾਇਆ ਹੋਇਆ।
ਆਹੋ ਆਹੋ, ਸ਼ਰਮ ਲਾ ਰੱਖਿਆ, ਹੁਣ ਇਹ ਵੀ ਲਾ ਦੇ।
ਦੇਖ ਲੈ, ਔਖਾ ਹੋ ਜੂ ਜੇ ਲਾਤਾ, ਫਿਰ ਕਹੂੰਗਾ ਜੇਠ ਹਰਾਮੀ ਐ।
ਸਾਰੀਆਂ ਕਰਤੂਤਾਂ ਦਾ ਪਤਾ ਲੱਗ ਗਿਆ ਸਾਨੂੰ, ਜਿਹੜੀ ਤੂੰ ਜਨਾਨੀ ਆ ਦੇਖ ਲੈ ਯਾਰ, ਤੂੰ ਹੀ ਕਹਿੰਦੀ ਸੀ ਨਾ।
ਜਨਾਨੀ? ਉਹ ਸਾਲਿਓ ਮੈਂ ਕਦ ਲਿਆਇਆ ਜਨਾਨੀ?
ਹਾਂ,
ਕੀ ਕਹਿੰਦੀ ਤੀ ਤੂੰ?
ਮੈਂ ਆਪਦੇ ਕੰਨੀ ਸੁਣ ਕੇ ਆਈ ਆ, ਜਿਹਦੇ ਨਾਲ ਬਾਹਰ ਗੱਲਾਂ ਮਾਰਦਾ ਸੀ, ਪਤਾ ਨਹੀਂ ਕਿਹਦੇ ਨਾਲ ਗਾਟੀ ਫਸਾਈ ਬੈਠਾ ਹੈ ਜੀ ਬਾਹਰ।
ਜੇ ਕਰਾਉਣਾ ਹੀ ਤੇ ਸਾਨੂੰ ਇਹ ਦੱਸ ਦਿੰਦਾ।
ਮੇਰੇ ਸਾਲਿਓ ਉਹ ਜਨਾਨੀ ਕਾਹਨੂੰ ਤੀ, ਉਹ ਤਾਂ ਕਰਦੀ ਐ ਹੈ ਤਾਂ ਮੇਰੀ ਜਾਨ ਐ। ਉਹ ਤੇਰੇ ਲਈ ਤਾਂ ਮੈਂ ਕੁਝ ਵੀ ਕਰ ਸਕਦਾ। ਆ ਜ਼ਮੀਨਾਂ ਜਮੂਨਾਂ ਕੀ ਨੇ, ਔਰ ਹੀ ਵੇਚ ਦੂੰ ਤੇਰੇ ਲਈ, ਆਪਣੇ ਪਰਿਵਾਰ 'ਚ ਵਾਧਾ ਹੋ ਜੂ। ਹੈ ਲੈ, ਉਹ ਦੇਖੀ ਕਿਤੇ ਦੰਦੀ ਨਾ ਵੱਢ ਲਈ, ਆਰਾਮ ਨਾਲ ਖਾ। ਹਾਏ ਹਾਏ ਹਾਏ,
ਅੱਛਾ ਆਹ ਗੱਲ ਹੈ, ਆ ਲਈ ਬੈਠਾ ਤੀ ਚੌਰਾ। ਦੱਸਦੀ ਹਾਂ ਹੁਣੇ ਘਰੇ ਜਾ ਕੇ, ਆ ਤਾਂ ਸਹੀ ਤੂੰ ਘਰੇ ਇੱਕ ਵਾਰੀ, ਤੇਰੇ ਨਾਲ ਬਣਦਾ ਦੇਖੀ ਕੀ ਹੈ ਫਿਰ।
ਉਹ ਚਾਚਾ ਜੀ ਮੇਰੀ ਗੋਗਲੋ ਮੋਗਲੋ ਜੀ ਏ, ਤੂੰ ਤਾਂ ਮੇਰੀ ਗੋਗਲੋ ਮੋਗਲੋ ਐ, ਗੋਗਲੋ ਮੋਗਲੋ ਐ, ਤੂੰ ਤਾਂ ਮੇਰੀ ਗੋਗਲੋ ਨਹੀਂ ਮੇਰੀ ਗੋਗਲੋ ਮੋਗਲੋ, ਤੇਰੇ ਨਾਲ ਮੈਂ ਬਾਹਲਾ ਜ਼ਿਆਦਾ ਕਰਦਾ, ਤੇਰੇ ਬਿਨਾਂ ਤਾਂ ਮੇਰਾ ਇੱਕ ਮਿੰਟ ਨਹੀਂ ਸਰਦਾ। ਉਹ ਤੇਰੀ ਇਹ ਵੀ ਸਾਲਾ ਸੁਪਨਾ ਹੀ ਤੀ। ਕੋਈ ਗੱਲ ਨਹੀਂ, ਸਾਲ ਦੇ ਵਿੱਚ ਇੱਕ ਮਹੀਨਾ ਤਾਂ ਜੇਠ ਦਾ ਆਉਂਦਾ ਹੀ ਐ।
ਉਹ ਤਾਂ ਮੈਂ ਬੱਕਰੀ ਨਾਲ ਗੱਲਾਂ ਕਰਦਾ ਸੀ, ਸਾਲੇ ਨੇ ਕਿਹੜੀ ਜਨਾਨੀ ਸੁਣ ਲਈ?
ਇਹਦਾ ਕੀ ਹੁੰਦਾ ਬਾਈ? ਇਹ ਤਾਂ
ਲੱਗਦਾ ਹੈ ਸਕੀਮ ਚੱਬਲ ਵਾਲੀ ਕੰਮ ਦਊ। ਉਹ ਮੈਂ ਦੀ ਗੱਲ ਸੁਣ ਓਏ, ਮੈਂ ਵੀ ਸਾਲਿਆ ਕੋਈ ਆਪਣਾ ਹੀਲਾ ਕਰਨਾ ਹੈ।
ਨਾ ਜੇ ਹਿੱਲਾ ਕਰਨਾ ਦੀ ਪਹਿਲਾਂ ਕਰ ਲੈਂਦਾ।
ਓ ਚੁੱਪ ਓਏ, ਪਹਿਲਾਂ ਗੱਲ ਸੁਣ ਪੂਰੀ। ਬੋਲੀ ਜਾਂਦੇ ਨੇ ਸਾਲੇ ਤੀਵੀਆਂ ਹੇਠਾਂ ਲੱਗੇ, ਬੋਲੇ ਨਾ ਖੁੰਡਾ ਫੇਰ ਤੂੰ ਸਾਲਿਆਂ ਦੇ ਨਹੀਂ।
ਆ ਚੁੱਪ ਓਏ, ਮੈਂ ਹੇਠਾਂ ਲੱਗਿਆ।
ਮੈਂ ਆਪਣਾ ਹੀਲਾ ਨਾ ਕਰਾਂ? ਆ ਮੈਨੂੰ ਚੱਜ ਦੀ ਰੋਟੀ ਨਹੀਂ ਦਿੰਦੀਆਂ, ਦੋ ਕੱਪੜੇ ਨੇ ਉਹ ਵੀ ਇਹਨਾਂ ਨੇ ਪਾੜਤੇ। ਆ ਜੱਟ ਅੱਜ ਚਾਦਰਾ ਕੁੜਤਾ ਸਮਾ ਕੇ ਲੈ ਆ ਜਰਜੀ ਤੋਂ ਵੀ। ਹੁਣ ਮੈਂ ਇਹਨਾਂ ਦਾ ਹੀਲਾ ਕਰਾਂ?
ਤੇਰੇ ਰੋਟੀ ਖਾਣ ਦੇ ਲੱਛਣ ਹੈਗੇ ਨੇ ਤੇਰੇ ਜਾਇਜ਼ ਕੰਮ ਨੇ
ਉਹ ਇਹਦੇ ਨਹੀਂ ਹੈਗੇ ਲੱਛਣ, ਇਹ ਨਹੀਂ ਖਾਂਦਾ।
ਜੇ ਤੁਸੀਂ ਮਾੜੀ ਮੋਟੀ ਮੇਰੀ ਸੇਵਾ ਕਰੋ ਫਿਰ ਮੈਂ ਕਿਉਂ ਚੰਦ ਚਾੜਾਂ ਇਹ?
ਹਾਂ
ਬਾਈ।
ਹੈਂ?
ਤੂੰ ਕਰ ਗੱਲ, ਆਪਾਂ ਕੋਈ ਨਾ ਕੋਈ ਹੱਲ ਕਰ ਦੇਗਾ ਅੱਜ।
ਓ ਜਾਓ, ਮੈਂ ਤਾਂ ਇਹ ਲਿਆਉਂ ਜੱਟ ਤਾਂ ਹੀ ਬੱਲੇ ਬੱਟੂ।
ਨਾ ਚੱਲ
ਨਾ ਜੇ ਆਹੀ ਕੁਝ ਕਰਨਾ ਸੀ, ਪਹਿਲਾਂ ਵਿਆਹ ਕਰਾ ਲੈਂਦਾ। ਕੀ ਮੂੰਹ ਕਾਲਾ ਕਰਾਉਣਾ ਸੀ, ਕਰਾ ਤਾ ਬਸ।
ਹੁਣ ਨਾ ਸਿਰ ਜਾ ਫੜ ਕੇ ਬੈਠੋ, ਕਰਦੇ ਆਂ ਅਸੀਂ ਕੋਈ ਨਾ ਕੋਈ ਹਿੱਲਾ।
ਹੀਲਾ ਤਾਂ ਜੀ ਕਰਨਾ ਹੀ ਪਊਗਾ। ਤੁਸੀਂ ਆਪਣੇ ਸਰਪੰਚ ਨਾਲ ਗੱਲ ਕਰੋ, ਉਹਨੂੰ ਘਰੇ ਹੀ ਲੈ ਆਓ।
ਬਾਈ ਗੱਲ ਤਾਂ ਠੀਕ ਕਹਿ ਰਹੀ ਆ,
ਅਸੀਂ ਜਾਣੇ ਸਰਪੰਚ ਕੋਲ ਬੁਲਾਉਨੇ ਉਹਨੂੰ।
ਨਾ ਨਾ ਜੀ, ਸਰਪੰਚ ਕੋਲ ਨਾ ਜਾਇਓ, ਐਵੇਂ ਸਾਰੇ ਪਿੰਡ 'ਚ ਗੱਲ ਫੈਲ ਜੂ। ਸਰਪੰਚ ਨੂੰ ਘਰੀ ਸੱਦ ਲਓ, ਵਧੀਆ ਰਹਾਂਗੇ ਆਪਾਂ।
ਗੱਲ ਠੀਕ ਆ ਬਾਈ। ਚੱਲ ਆ ਜਾ, ਆ ਜਾ।
ਚੱਲ ਅਸੀਂ ਫਿਰ ਜਾ ਕੇ ਉਹਨਾਂ ਸਰਪੰਚ ਨੂੰ ਲੈ ਕੇ ਆਉਨੇ ਆ।
ਠੀਕ ਹੈ।
ਗੱਲ ਤਾਂ ਪੱਕੀ ਗੱਲ ਕਰਦੀ ਆ ਉਹ, ਕਹਿੰਦੇ ਤਾਂ ਠੀਕ ਠੀਕ ਆ, ਬਾਕੀ ਆਪਾਂ ਤੇ ਉਹ ਹੋਰ ਗੁਰਮੁਖ ਕਿਵੇਂ ਆ?
ਚੱਲ
ਕੀ ਦੱਸਾਂਗੇ ਯਾਰ ਸਰਪੰਚ ਨੂੰ,
ਚੱਲ ਬਾਈ, ਗੱਲ ਤਾਂ ਕਰਨੀ ਓ ਪੈਣੀ ਆ, ਫੇਰ ਹੀ ਕੋਈ ਨਾ ਕੋਈ ਹੱਲ ਹੋਊਗਾ।
ਗੱਲ ਤਾਂ ਕਰਨੀ ਆ। ਸਰਪੰਚ ਦੀ ਗੱਡੀ ਨਹੀਂ ਹੈਗੀ।
ਲੱਗਦਾ ਤਾਂ ਵੀ ਸਰਪੰਚ ਸਾਹਿਬ ਆ।
ਚੱਲ ਸ਼ੁਕਰ ਆ ਇੱਥੇ ਹੀ ਮਿਲ ਗਈ, ਘਰੇ ਨਹੀਂ ਜਾਣਾ ਪਿਆ ਆਪਾਂ ਨੂੰ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਤੁਹਾਡੇ ਕੋਲ ਹੀ ਜਾ ਰਹੇ ਸੀ ਘਰ ਜੀ।
ਅੱਛਾ ਜੀ,
ਹਾਂਜੀ ਹੋਰ ਜੀ।
ਦੱਸੋ।
ਉਹ ਬਾਈ ਦੇ ਬਾਰੇ ਗੱਲ ਕਰਨੀ ਸੀ ਕੋਈ,
ਅੱਛਾ।
ਉਹ ਸਾਡੇ ਵਾਲਾ ਚੌਰਾ ਜਨਾਨੀ ਲਈ ਬੈਠਾ ਜੀ, ਜਨਾਨੀ ਲੈ ਆਇਆ ਜੀ।
ਅੱਛਾ, ਉਹ ਛੜਾ।
ਹਾਂਜੀ ਹਾਂਜੀ, ਉਹਨੇ ਤਾਂ ਸਾਨੂੰ ਕਿਸੇ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ ਜੀ।
ਅੱਛਾ, ਉਹ ਸਾਲਾ ਬੜਾ ਮਾੜਾ ਬੰਦਾ ਸੀ।
ਹੋਰ ਜੀ।
ਸੋਚੇ ਸਰਪੰਚ ਸਾਹਿਬ ਵੀ ਚਲੋ ਘਰੇ ਜਾ ਕੇ ਗੱਲ ਕਰਦੇ ਆ।
ਚਲੋ ਆਓ ਫਿਰ ਬੈਠੋ, ਚਲੋ ਜੀ, ਆ ਜਾਓ।
ਹਾਂਜੀ ਤੇ ਬਾਬਾ ਜੀ ਤੂੰ ਮੂਹਰੇ ਬਹਿ ਜਾ, ਮੈਂ ਬਹਿਣਾ ਮਗਰ। ਚਲੋ ਜੀ, ਆਓ ਜੀ, ਆਓ ਸਰਪੰਚ ਸਾਹਿਬ, ਆਓ ਆਓ ਅੰਦਰ ਆਓ।
ਹੋਰ ਆਓ ਜੀ ਆਓ।
ਆਓ ਜੀ।
ਇਹ ਛੜੇ ਬੰਦੇ ਬਹੁਤ ਕੁੱਟੇ ਨੇ ਮੈਂ।
ਆਓ ਜੀ, ਅੱਜ ਦਾ ਤਾਂ ਕਰਤਾ ਉਹਨੇ ਤਾਂ ਕੰਮ ਜਾ, ਅੱਜ ਤੱਕ ਕਿਸੇ ਮੂੰਹ ਦਿਖਾਉਣ ਜੋਗੇ ਨਹੀਂ ਛੱਡੇ ਉਹਨੇ ਚੌਰੇ ਨੇ।
ਆਓ ਸਰਪੰਚ ਸਾਹਿਬ।
ਆਓ ਜੀ ਆਓ, ਅੰਦਰ ਆਓ। ਆਓ ਸਰਪੰਚ ਸਾਹਿਬ, ਲੰਘਿਆ ਬੈਠੋ ਜੀ, ਬੈਠੋ।
ਬੁਲਾ ਫਿਰ ਭਰਜਾਈ ਨੂੰ ਦੱਸਣਗੇ ਸਰਪੰਚ ਸਾਹਿਬ ਨੂੰ ਸਾਰੀ ਗੱਲ।
ਬੋਲੋ।
ਨਾ ਨਾ, ਜਨਾਨੀਆਂ ਦੀ ਕੋਈ ਲੋੜ ਨਹੀਂ, ਬੰਦਿਆਂ ਦੀਆਂ ਗੱਲਾਂ ਨੇ, ਤੁਸੀਂ ਦੱਸੋ ਮੈਨੂੰ ਯਾਰ, ਜਨਾਨੀਆਂ ਤੋਂ ਕੀ ਲੈਣਾ ਆਪਾਂ?
ਉਹ ਸਰਪੰਚ ਸਾਹਿਬ, ਗੱਲ ਕੀ ਦੱਸੀਏ ਤੁਹਾਨੂੰ, ਅਸੀਂ ਦੱਸਣ ਜੋਗੇ ਹੋਈਏ ਤਾਂ ਤਾਂ ਤੁਹਾਨੂੰ ਦੱਸੀਏ ਕੁਛ। ਉਹ ਸਾਡੇ ਵਾਲਾ ਜੈਲਾ ਨਹੀਂ, ਉਹ ਤੀਵੀਂ ਲਈ ਬੈਠਾ ਸੀ ਬਾਹਰਲੇ ਘਰ।
ਹਾਂ, ਕਦੋਂ?
ਆ ਕੱਲ ਦੀ ਗੱਲ ਹੈ ਜੀ।
ਅੱਛਾ।
ਹਾਂਜੀ, ਉਹ ਸਾਰੇ ਪਿੰਡ 'ਚ ਸਾਡੀ ਤਾਂ ਥੂ ਥੂ ਕਰਾਤੀ।
ਹਾਂ। ਅੱਛਾ।
ਹੋਰ ਆ ਬਾਈ ਦੱਸੀ ਕਰਾ।
ਅਸੀਂ ਤਾਂ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹੇ ਜੀ।
ਹਾਂ ਦੱਸ।
ਇਹੋ ਜਿਹੀ ਕੋਈ ਗਲਤੀ ਸਾਡੇ ਨਾਲ ਗੱਲ ਕਰਦਾ ਤੇ ਸਾਨੂੰ ਤਾਂ ਇੱਕ ਗੱਲ ਅਸੀਂ ਤੀਵੀਂ ਲਿਆ ਕੇ ਉੱਧਰ ਬਾਹਰਲੇ ਘਰੇ ਬਹਿ ਗਏ ਜੀ।
ਹਾਂ ਬਿਲਕੁਲ। ਅੱਛਾ,
ਸਾਨੂੰ ਤਾਂ ਆਪ ਲੋਕਾਂ ਤੋਂ ਪਤਾ ਲੱਗ ਰਿਹਾ ਹੈਗਾ।
ਨਹੀਂ ਤਾਂ ਗਲਤ ਆ ਗੱਲ।
ਵੀ ਦੱਸੋ ਹੁਣ ਕੀ ਕਰੀਏ? ਘਰੇ ਆਉਂਦਾ ਤਾਂ ਇਹਨਾਂ ਨਾਲ ਕਦੇ ਪ੍ਰੀਤ ਨਾਲ ਕਲੇਸ਼ ਕਰ ਲਿਆ, ਕਦੇ ਇੱਧਰ ਕਲੇਸ਼ ਕਰ ਲਿਆ।
ਉਹ ਤਾਂ ਮੇਰੇ ਵਾਲੀ ਬਿੰਦਰ ਬਾਗੀ ਕੂੜਾ ਸੁੱਟਣਾ, ਉਹਨੇ ਕਿਤੇ ਦੇਖ ਲਿਆ ਬਾਹਰਲੇ ਘਰ ਵੀ ਇਹਦਾ ਜਨਾਨੀ ਲਈ ਬੈਠਾ ਉੱਥੇ।
ਹਾਂ। ਅੱਛਾ ਜੀ। ਹਾਂ,
ਉਹਦਾ ਸ਼ੁਕਰ ਕਰ ਪੁੱਠੇ ਪੈਰੀ ਆ ਗਈ, ਉਹ ਤਾਂ ਆ ਕੇ ਮੈਨੂੰ ਦੱਸਿਆ ਉਹਨੇ।
ਸਰਪੰਚ ਸਾਹਿਬ, ਇਹਦਾ ਕਰੋ ਜੀ ਹੱਲ ਕੋਈ।
ਕੋਈ ਨਾ, ਆਪਾਂ ਬੁਲਾ ਕੇ ਪੁੱਛ ਲੈਂਦੇ ਹਾਂ।
ਕਰੋ ਸਰਪੰਚ ਸਾਹਿਬ ਹੱਲ ਕੋਈ।
ਕੋਈ ਨਾ, ਉਹਨੂੰ ਮੈਂ ਬੁਲਾਉਂਗਾ ਘਰੇ ਜਾਂ ਸਾਥ ਜਾਊਂਗਾ, ਬੈਠਾ ਹੋਊਗਾ, ਮੈਂ ਸਮਝਾ ਦੂੰ।
ਹਾਂਜੀ
ਕੋਈ ਗੱਲ ਨਹੀਂ, ਕੋਈ ਨੀ।
ਹਾਂਜੀ ਹਾਂਜੀ,
ਕਰੋ ਨਾ ਕੋਈ ਨਾ ਕੋਈ ਨਾ ਹੱਲ ਜੀ। ਪਾਣੀ ਪਾਣੀ ਸਿਰ ਦੇ ਉੱਤੋਂ ਦੀ ਲੰਘ ਰਿਹਾ।
ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਆਪੇ ਆਪੇ ਸਮਝਾ ਦੂੰ ਮੈਂ।
ਬਹੁਤ ਔਖਾ ਹੋਇਆ ਪਿਆ ਜੀ,
ਠੀਕ ਹੈ ਸਰਪੰਚ ਸਾਹਿਬ।
ਕੋਈ ਨੀ।
ਅਸੀਂ ਤਾਂ ਪਿੰਡ 'ਚ ਜਾਣ ਜੋਗੇ ਨਹੀਂ ਛੱਡੇ।
ਚਲੋ ਠੀਕ ਆ,
ਹੋਰ
ਠੀਕ ਹੈ ਸਰਪੰਚ ਸਾਹਿਬ, ਧੰਨਵਾਦ।
ਓਕੇ।
ਚੰਗੇ
ਬਾਈ ਕਰੋ ਸਰਪੰਚ ਕੁਛ ਨਾ ਕੁਛ।
ਉਹ ਮਾੜੇ ਕੰਮਾਂ 'ਚ ਤਾਂ ਇਹ ਵੀ ਉਹਦਾ ਪਿਓ ਹੈ, ਮੈਨੂੰ ਨਹੀਂ ਲੱਗਦਾ ਕਰੂ ਕੁਛ ਇਹ।
ਚੱਲ ਬਾਕੀ ਦੇਖਦੇ ਆਂ ਵੀ ਕੀ ਬਣਦਾ।
ਕੋਈ ਹੋਰ ਹੀਲਾ ਕਰਾਂਗੇ ਫਿਰ।
ਹਾਂ ਚਲੋ ਠੀਕ ਹੈ ਬਾਈ, ਦੇਖਦੇ ਮਾੜਾ ਮੋਟਾ ਮੈਂ ਕਰ ਲੈਣਾ ਕਰਾਂਗਾ।
ਹਾਂ, ਡੰਗਰਾਂ ਕਹੀਂ ਜਾਇਆ ਤੂੰ। ਕੀ ਹੋ ਸਕਦਾ?
ਹੋ ਤੇਰੇ ਟੱਲੇ ਤੋਂ ਸੂਰਤ। ਓਏ ਹੋ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ।
ਆਲਾ ਗੱਲਾਂ ਸਿਆ,
ਕਿੱਧਰ ਫਿਰਦੇ ਹੋ ਗਰੀਬਾਂ ਦੇ ਘਰੇ?
ਉਹ ਤੈ ਕੀ ਚੰਦ ਚੜਤਾ।
ਉਹ ਮੈਂ ਕੀ ਚੜਤਾ?
ਹਾਂ, ਉਹ ਗਾਹ ਪਾਇਆ ਪਿਆ ਉਹਨਾਂ ਨੇ, ਤੁਹਾਡੀਆਂ ਜਨਾਨੀਆਂ ਨੇ।
ਉਹ ਸਰਪੰਚ
ਕਹਿੰਦੀ ਸਾਡਾ ਜੇਠ ਉੱਤੇ ਜਨਾਨੀ ਲਈ ਬੈਠਾ, ਜਨਾਨੀ ਲਈ ਬੈਠਾ।
ਸਾਹਿਬ, ਤੁਹਾਨੂੰ ਤਾਂ ਪਤਾ ਹੀ ਹੈ, ਉਹ ਮਾੜਾ ਮੋਟਾ ਇੱਕ ਅੱਧਾ ਕਰਨਾ ਪੈਂਦਾ ਕਾਂਡ, ਨਹੀਂ ਫਿਰ ਰੋਟੀ ਨਹੀਂ ਪੁੱਛਦੀਆਂ।
ਹੂੰ ਹੂੰ ਇਹ ਤਾਂ ਹੈ ਖੈਰ ਗੱਲ ਇਹ ਤਾਂ ਮੈਂ ਬਹੁਤ ਸਮਝਾਈਆਂ ਨੇ,
ਮਾੜਾ ਉਹ ਮਾੜਾ ਜਿਹਾ ਮੇਰੇ ਭਾਈਆਂ ਨੂੰ ਸਮਝਾ,
ਬਹੁਤ ਸਮਝ, ਕੋਈ ਨਹੀਂ ਦੁਬਾਰਾ ਸਮਝਾ ਦਾਂਗੇ।
ਉਹਨਾਂ ਨੂੰ ਕਹਿ ਸਤਿ ਸ਼੍ਰੀ ਅਕਾਲ ਜੀ, ਉਹਨਾਂ ਨੂੰ ਕਹਿ ਮਾੜਾ ਮੋਟਾ ਸੇਵਾ ਪਾਣੀ ਕਰ ਲਿਆ ਕਰਨ। ਓਏ ਉਹਨਾਂ ਦੀ ਉਹ ਜ਼ਮੀਨ ਹੈ, ਮੈਂ ਕਿੱਥੇ ਦੇਣੀ ਹੈ?
ਹਾਂ, ਤੈਂ ਕਿੱਥੇ ਲੈ ਕੇ ਜਾਣੀ ਆ? ਬਿਲਕੁਲ।
ਓਏ ਇਹ ਤਾਂ ਤੈਨੂੰ ਪਤਾ ਬਿੰਦ ਹੱਸ ਹੁੱਸ ਲੈਨੇ ਆ, ਬਾਕੀ ਆਉਣਾ ਮੈਂ ਆਪਣੇ ਘਰ ਕਿ ਨਹੀਂ ਤੇਰੇ ਕਰਦਿਆਂ ਮੂੰਹ ਕੋੜਾ।
ਹਾਂ ਚੱਲ ਆ ਜੀ, ਆ ਜੀ, ਪੈਗ ਪੁੱਗ ਲਾਵਾਂਗੇ। ਆ ਜੀ।
ਬਸ ਠੀਕ ਹੈ, ਠੀਕ ਹੈ ਸਰਪੰਚਾ। ਆਏ ਨੇ ਵੱਡਾ ਮੇਰਾ ਲਾਂਭਾ ਲੈ ਕੇ, ਵੱਡਾ ਡੀਸੀ ਇਹ।
ਤੂੰ ਦੱਸ ਪ੍ਰੀਤ, ਕੀ ਬਾਈ ਇਹੋ ਜਿਹਾ ਕੁਝ ਕਰ ਸਕਦਾ?
ਜਦੋਂ ਨਾ ਦਿਮਾਗ ਨੂੰ ਇਸ਼ਕ ਚੜਿਆ ਹੋਵੇ ਫੇਰ ਨਹੀਂ ਬੰਦਾ ਦੇਖਦਾ ਵੀ ਅੰਨੀ ਆ ਕਿ ਕਾਣੀ ਆ, ਜਿਹੋ ਜਿਹੀ ਮਰਜ਼ੀ ਹੋਵੇ, ਬਸ ਜਨਾਨੀ ਹੋਵੇ।
ਹੁਣ ਦੱਸ ਪ੍ਰੀਤ, ਆਪਾਂ ਕੀ ਕਰ ਸਕਦੇ ਹਾਂ?
ਤੁਸੀਂ ਮੈਨੂੰ ਖੁੱਲ੍ਹ ਦਿਓ, ਉਹ 5 ਕਿੱਲੇ ਨਾ ਮੈਂ ਐ ਨਾ ਕਰਾ ਲੂੰ ਐ। ਮਾੜਾ ਜਿਹਾ ਮੇਰੇ ਤੇ ਭਰੋਸਾ ਤਾਂ ਰੱਖੋ, ਯਕੀਨ ਤਾਂ ਕਰੋ, ਬਾਕੀ ਤੁਸੀਂ ਦੇਖਿਓ ਮੈਂ ਕਰਦੀ ਕੀ ਆ ਫਿਰ।
ਉਹ ਤੈਨੂੰ ਖੁੱਲ੍ਹ ਦਿੰਦਾ ਦਿੰਦਾ ਮੈਂ ਆਪਣਾ ਝੁੱਗਾ ਚੌੜ ਨਾ ਕਰਾ ਲਾਂ, ਦੇਖੀ ਕਿਤੇ।
ਅੱਛਾ, ਐ ਸਕੀਮਾਂ ਲੜਾ ਰਹੇ ਨੇ, ਕੋਈ ਗੱਲ ਨਹੀਂ, ਇਹ ਤਾਂ ਮੈਂ ਹੀ ਦੱਸੂ ਵੀ 5 ਕਿੱਲੇ ਕਿਵੇਂ ਨੌ ਕਰਾਈ ਦੇ ਨੇ।
ਉਹ ਪਰਾਂ ਹੋ ਜਾ, ਸਾਰਾ ਦਿਨ ਦੁਖੀ ਕਰ ਲਿਆ ਤੁਹਾਨੂੰ।
ਮੈਂ ਕਿਹਾ ਜੀ ਸੁਣਦੇ ਹੋ?
ਕੀ ਹੋ ਗਿਆ?
ਉਹ ਤਾਂ ਜੇਠ ਨੂੰ ਹੱਥ 'ਚ ਕਰਨ ਨੂੰ ਫਿਰਦੇ ਨੇ ਆਪਣੇ 5 ਕਿੱਲੇ, ਉਹ ਤਾਂ ਸਕੀਮਾਂ ਲੜਾਈ ਜਾਂਦੇ ਨੇ।
ਕਾਹਦੀਆਂ ਸਕੀਮਾਂ?
ਜ਼ਮੀਨ ਦੀਆਂ, ਵੀ ਆਪਾਂ ਆਪਦੇ ਹੱਥ ਕਰਾ ਲਈਏ।
ਅੱਛਾ,
ਤੁਸੀਂ ਮੈਨੂੰ ਖੁੱਲ੍ਹ ਦਿਓ ਮਾੜੀ ਜੀ, ਮੇਰੇ ਤੇ ਯਕੀਨ ਰੱਖਿਓ।
ਉਹ ਮੈਂ ਤੈਨੂੰ ਕਦੋਂ ਰੋਕਦਾ? ਉਹ ਬਸ ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਈ, ਆ 5 ਕਿੱਲੇ ਨਹੀਂ ਜਾਣੇ ਚਾਹੀਦੇ ਆਪਣੇ ਹੱਥ ਚੋਂ।
ਬਸ ਜੀ, ਉਹ ਤਾਂ ਤੁਸੀਂ ਮੇਰੇ ਤੇ ਛੱਡ ਦਿਓ, ਬਸ ਐਉਂ ਆ ਗਏ ਆਪਣੇ ਹੱਥ 5 ਕਿੱਲੇ ਤਾਂ।
ਹਾਂ ਚੱਲ ਠੀਕ ਆ, ਜਾਂ ਮੈਂ ਇੰਨੇ ਕੰਮ ਕਰ ਲਾਂ।
ਠੀਕ ਆ, ਚੰਗਾ ਕਰ ਲਾ।
ਹਾਏ ਤੇਰੇ ਚਰਨੇ ਤੋਂ ਸੁਰਤ ਜੀਂਦੀ ਆ ਹੀਰ ਦੀ। ਆਏ ਰੱਬਾ, ਉਹ ਸ਼ੁਕਰ ਆ ਮਾਲਕਾ ਤੇਰਾ।
ਆ ਲਓ ਜੀ, ਚਾਹ ਪੀ ਲਓ।
ਇਹ ਸਾਲਾ ਅੱਜ ਦਿਨ ਕਿੱਧਰੋਂ ਚੜ੍ਹਿਆ, ਇੰਨਾ ਪਿਆਰ। ਉਹ ਭਰਜਾਈਏ, ਤੂੰ ਮੈਨੂੰ ਚਾਹ ਕਾਹਤੋਂ ਪੁੱਛਣ ਲੱਗ ਗਈ?
ਪਿਆਰ ਤਾਂ ਜੀ ਮੈਂ ਬਹੁਤ ਕਰਦੀ ਆ, ਮੈਂ ਤਾਂ ਬਸ ਇਹਨਾਂ ਤੋਂ ਡਰਦੀ ਨਹੀਂ ਦੱਸਦੀ। ਜਿੱਥੇ ਲੜਾਈ ਹੁੰਦੀ ਆ ਉੱਥੇ ਹੀ ਪਿਆਰ ਹੁੰਦਾ।
ਸਾਲੀ ਕਿਤੇ ਚਾਹ 'ਚ ਤਾਂ ਨਹੀਂ ਕੁਛ ਪਾ ਲਿਆਈ? ਲੱਗਦਾ ਤਾਂ ਨਹੀਂ, ਕਿਤੇ ਗੱਡੀ ਉਹ ਚਾੜ ਦੇ। ਚੱਲ ਦੇਖੀ ਜਾਊ। ਚਾਹ ਤਾਂ ਬੜੀ ਸਵਾਦ ਹੈ ਇਹਦੇ ਵਰਗੀ, ਐਂ ਪੁੱਛਦੀ ਰਿਹਾ ਕਰ। ਤੱਤੀ ਤੱਤੀ ਚਾਹ ਪਈ ਐ। ਤੇ ਆਹ ਕਿੱਧਰ ਆਉਂਦੀ ਐ ਤੁਰੀ? ਆਏ ਹਾਏ, ਕੋਲ।
ਮੈਂ ਕਿਹਾ ਜੀ ਤੁਸੀਂ ਨਹਾ ਲੈਂਦੇ, ਇੰਨੇ ਦਿਨਾਂ ਤੋਂ ਆਹੀ ਕੱਪੜੇ ਪਾਏ ਨੇ। ਆਹ ਦੇਖੋ ਮੈਂ ਤੁਹਾਡੇ ਲਈ ਨਵੇਂ ਕੱਪੜੇ ਲੈ ਕੇ ਆਈ ਹਾਂ। ਜਾਓ ਪਾਣੀ ਗਰਮ ਕਰਤਾ ਮੈਂ, ਨਹਾ ਲਓ ਜਾ ਕੇ।
ਇਹ ਸਾਲਾ ਸੱਚਿਓ ਅੱਜ ਸੂਰਜ ਦੂਏ ਪਾਸੋਂ ਚੜ੍ਹਿਆ ਲੱਗਦਾ। ਇੰਨੀ ਜੀ ਜੀ, ਇੰਨੀ ਜੀ ਜੀ, ਉਹ ਵੀ ਜੀ ਜੀ ਕਰਦੀ ਐ। ਮਣਾ ਗੜਬੜ ਐ ਕੋਈ, ਤੈਨੂੰ ਹਲਾਲ ਕਰਨ ਤਾਂ ਨਹੀਂ ਫਿਰਦੀਆਂ?
ਆਹ ਰੱਖ ਤੇ ਕੱਪੜੇ, ਜਾ ਕੇ ਤੁਸੀਂ ਨਹਾ ਲਓ।
ਉਹ ਮੈਂ ਕਿਹਾ ਭਰਜਾਈਏ ਬਾਹਲੀ ਜੀ ਜੀ ਕਰ ਰਹੀ ਐ, ਸੁੱਖ ਵੀ ਐ।
ਮੈਂ ਤਾਂ ਤੁਹਾਡਾ ਬਹੁਤ ਪਿਆਰ ਕਰਦੀ ਹਾਂ, ਬਸ ਇਹਨਾਂ ਤੋਂ ਡਰਦੀ ਮਾਰੀ ਮੈਂ ਤੁਹਾਨੂੰ ਦੱਸਿਆ ਹੀ ਨਹੀਂ ਹੈਗਾ। ਇਹਨਾਂ ਦੇ ਮਗਰ ਲੱਗਣਾ ਪੈਂਦਾ ਮੈਨੂੰ, ਪਿੱਛੇ ਚੱਲਣਾ ਪੈਂਦਾ।
ਉਹ ਵੀ ਕਹਿੰਦੀ ਤੀ ਮੈਂ ਪਿਆਰ ਕਰਦੀ ਐ, ਤੂੰ ਵੀ ਕਰਦੀ ਐ। ਸਾਲਾ ਸੂਗਰੇ ਨਾ ਕਰ ਦੋ ਇੰਨਾ ਪਿਆਰ ਕਰ ਕਰਕੇ।
ਮੇਰਾ ਤਾਂ ਸੱਚਾ ਜੀ, ਉਹ ਤਾਂ ਕਲਮੂਹੀ ਦਾ ਝੂਠਾ ਹੀ ਹੋਊਗਾ। ਤੁਸੀਂ ਨਹਾ ਲਓ, ਕੱਪੜੇ ਪਏ ਨੇ। ਠੀਕ ਹੈ ਜੀ।
ਚੱਲ ਕੋਈ ਨਹੀਂ, ਨਹਾ ਲਾ ਨਾ।
ਸਾਲੀ ਸਮਝ ਨਹੀਂ ਲੱਗਦੀ, ਸਾਲਾ ਇੱਕ ਦਿਨ ਚ ਇੰਨਾ ਪਿਆਰ ਆਉਣ ਲੱਗ ਗਿਆ। ਵਾਹ ਉਹ ਦਰਜੀਆ, ਮੈਨੂੰ ਲੱਗਦਾ ਤੈਂ ਕੱਪੜੇ ਵਧੀਆ ਸਿਉਂਤੇ ਨੇ ਤੇ ਮੈਂ ਹੀ ਸਾਲਾ ਇੰਨਾ ਸੋਹਣਾ ਲੱਗਣ ਲੱਗ ਗਿਆ। ਵੈਸੇ ਸਾਲਿਆ ਬੁੱਢ ਨਾਲ ਤਾਂ ਘੈਂਟ ਐ, ਤਾਂ ਸਾਲੇ ਬੁੜੇ ਹੁੰਦੇ ਜਾਂਦੇ ਨੇ। ਆਏ ਹਾਏ ਨਵੇਂ ਕੱਪੜੇ, ਹਾਏ ਨੀ ਪਰਮਿੰਦਰ। ਚੱਲ ਚੱਲ ਨਾਲਾ ਨਾਲਾ। ਕਿਆ ਬਾਤ ਆ, ਉਹ ਜੱਚਦੇ ਨੇ ਉਹ ਕੱਪੜੇ ਦਾ ਫੁੱਲ ਹਨਾ ਭਰਜਾਈਏ।
ਹਾਏ ਕਿੰਨੇ ਸੋਹਣੇ ਲੱਗਦੇ ਹੋ, ਜਮਾ ਗੱਗੂ ਗਿੱਲ ਵਰਗੇ, ਉਵੇਂ ਕੁੰਡੀਆਂ ਮੁੱਛਾਂ, ਉਹੋ ਜਿਹੀ ਉਹ ਚਾਲ।
ਆਏ ਹਾਏ ਬੜਾ ਪਿਆਰ ਕਰ।
ਹਾਏ ਮੈਂ ਮਰ ਗਈ, ਕਿੰਨੇ ਸੋਹਣੇ ਲੱਗ ਰਹੇ ਹੋ।
ਆ ਜਾ ਆ ਜਾ ਬਹਿ ਜਾ, ਸਾਰੀ ਤੇਰੀ ਮਿਹਰਬਾਨੀ ਹੈ।
ਉਹ ਤਾਂ ਹੈ।
ਹੈਂ, ਜੇ ਨਾ ਕੱਪੜੇ ਲਿਆਉਂਦੀ ਨਾ ਮੈਂ, ਤੇ ਐਂ ਖਿਆਲ ਰੱਖਿਆ ਕਰੇ। ਉਹ ਸਾਲਾ ਉਹਨੂੰ ਕੌਣ ਪੁੱਛਦਾ ਦੂਜੇ ਨੂੰ? 5 ਕਿੱਲੇ ਦਾ ਤੈਨੂੰ ਦਊਂਗਾ ਮੈਂ, ਤੇਰੇ ਨਾਂ ਕਰਾ ਦੂੰ।
ਤੁਸੀਂ ਹੁਣ ਬੈਠੋ, ਮੈਂ ਤੁਹਾਡੇ ਲਈ ਰੋਟੀ ਲੈ ਕੇ ਆਉਂਦੀ ਹਾਂ, ਗਰਮਾ ਗਰਮ ਤਾਜੀ ਤਾਜੀ।
ਲਿਆ ਲਿਆ। ਆਏ ਹਾਏ ਰੋਟੀ ਉਹ ਵੀ ਗਰਮ। ਵਾਹ ਨੀ ਬੱਕਰੀਏ, ਜੇ ਤੂੰ ਨਾ ਹੁੰਦੀ ਤਾਂ ਸਾਲਿਆਂ ਨੇ ਆਹ ਦਿਨ ਕਿੱਥੇ ਆਉਣ ਲੈਣਾ। ਤੇ ਜਿਉਂਦੀ ਰਹਿ ਜਿਉਂਦੀ, ਨਜ਼ਾਰਾ ਲਿਆਤਾ, ਫੁੱਲ ਸੇਵਾ, ਨਵੇਂ ਕੱਪੜੇ। ਆਏ ਮੇਰੀ ਬੱਕਰੀਏ। ਕਰੋ ਕਰੋ ਕੰਮ ਕਰੋ। ਆਏ ਹਾਏ ਹਾਏ, ਉਹ ਪਾਣੀ ਪੂਣੀ ਲਿਆਓ ਬਈ।
ਆ ਲਓ ਜੀ, ਰੋਟੀ ਖਾ ਲਓ।
ਉਹ ਬੱਲੇ, ਰੋਟੀ ਵੀ ਲੈ ਆਈ ਭਰਜਾਈਏ।
ਹੋਰ ਜੀ, ਰੋਟੀ ਦਾ ਟਾਈਮ ਹੋ ਰਿਹਾ ਸੀ, ਮੈਂ ਕਿਹਾ ਚੱਲ ਦੇ ਦਾਂ ਗਰਮ ਗਰਮ ਰੋਟੀ।
ਆਏ ਹਾਏ ਹਾਏ, ਉਹ ਬਸ ਤੂੰ ਮੇਰਾ ਐਂ ਖਿਆਲ ਰੱਖ, ਐਂ ਸੇਵਾ ਕਰੀ ਚੱਲ, ਜ਼ਮੀਨ ਤਾਂ ਮੈਂ ਤੈਨੂੰ ਐ ਦਊਂ।
ਆ ਲਓ, ਤੁਸੀਂ ਬੂਰਾ ਘਿਓ ਖਾਓ, ਬੜੇ ਕਮਜ਼ੋਰ ਹੋਈ ਜਾਂਦੇ ਹੋ।
ਬੂਰਾ ਘਿਓ
ਹਾਂ, ਤੁਹਾਡੇ 'ਚ ਜਾਨ ਪਵੇ, ਕਿੰਨੇ ਦੇਖੋ ਕਿੰਨੇ ਮਾੜੇ ਹੋਈ ਜਾਂਦੇ ਹੋ ਤੁਸੀਂ।
ਡੌਲੇ ਜਿਹੇ ਘੱਟ ਤਾਂ ਲੱਗਦੇ ਨੇ ਥੋੜੇ ਜਿਹੇ। ਤੂੰ ਮੇਰੀ ਐਂ ਸੇਵਾ ਕਰੀ ਚੱਲ, ਜ਼ਮੀਨ ਤਾਂ ਮੈਂ ਤੈਨੂੰ ਦਊਂ ਮੇਰੀ ਗੁੱਗਲ ਮੁਗਲ। ਆਏ ਹਾਏ, ਬੂਰਾ ਘਿਓ, ਉਹ ਬੂਰਾ ਘਿਓ ਖਾਈਂਦਾ, ਬੂਰਾ ਘਿਓ। ਕਰ ਲੋ ਕਰ ਲੋ, ਢੋਲਿਆ ਸਮਾਰ ਕੇ ਧੋ ਲਿਓ ਓਏ।
ਦੋਜੀ ਕਹਿੰਦਾ ਸਾਲੇ ਢੋਲਿਆਂ ਦੇ ਉੱਤੇ ਹੁੰਦੀਆਂ ਤੁਹਾਡੀਆਂ। ਉੱਪਰ ਜਾਈਏ ਆ, ਮੇਰੀ ਰੋਟੀ ਲੈ ਜਾ, ਬਸ ਢਿੱਡ ਭਰ ਗਿਆ ਤੁਹਾਡੇ ਪਿਆਰ ਨਾਲੇ। ਆ ਲੈ ਲੈ ਜਾ। ਉਹ ਬਾਕੀ ਤੂੰ ਖਾ ਲਈ ਅੱਧੀ ਜਿਹੜੀ ਬਚੀ ਹੋਈ ਐ।
ਕੋਈ ਨਾ ਜੀ, ਖਾ ਲੂੰਗੀ।
ਉਹ ਨਾਲੇ ਸੱਚ ਮੈਂ ਮਾੜਾ ਜਿਹਾ ਬਾਹਰ ਗੇੜਾ ਮਾਰਿਆ ਵਾਂ, ਖੇਤ ਮੋਟਰ ਚੱਲਦੀ ਐ।
ਕਾਹਨੂੰ ਜੀ, ਆਪੇ ਜਾ ਜਾਣਗੇ, ਤੁਸੀਂ ਆਰਾਮ ਕਰ ਲਓ, ਆਪੇ ਕਰ ਲੈਣਗੇ ਇਹ ਕੰਮ।
ਉਹ ਕਰਦੇ ਨਹੀਂ ਹੈਗੇ ਉਹ।
ਬਥੇਰਾ ਕੰਮ। ਉਹ ਕੋਈ ਨਾ ਜੀ, ਬਥੇਰਾ ਕੰਮ ਕਰ ਲਿਆ ਤੁਸੀਂ, ਕਰ ਲਓ ਆਰਾਮ, ਬਹਿ ਜਾਓ।
ਹਾਂਜੀ ਹਾਂਜੀ, ਆਪੇ ਕਰਨਗੇ ਨਾ। ਤੁਸੀਂ ਹੁਣ ਠੇਕਾ ਲਿਆ ਹੈ ਸਾਰੀ ਉਮਰ ਭਰ ਦਾ? ਆਪੇ ਜਾਣਗੇ ਖੇਤ।
ਮੇਰੇ ਲੱਤਾਂ ਵੀ ਬਹੁਤ ਦੁਖਦੇ ਨੇ, ਉਹਨੂੰ ਕਹੇ ਇੱਕ ਜਣੇ ਨੂੰ ਮੇਰੇ ਲੱਤਾਂ ਘੁੱਟੇ ਨਾਲੇ ਗੇੜਾ ਮਾਰ ਕੇ ਆਵੇ।
ਕੋਈ ਨਾ ਜੀ, ਕਹਿ ਦਿੰਦੀ ਹਾਂ।
ਸਾਰਾ ਦਿਨ ਇਹਦੇ ਦਿਵਾਲੇ ਹੋਈ ਰਹਿਣੀ ਹੋ, ਇਹਨੂੰ ਤਾਂ ਨਹੀਂ ਹੈਗੀ ਸ਼ਰਮ ਚੌਰੇ ਨੂੰ। ਧੰਦਾ ਕਰ ਲਿਆ ਕਰ ਮਾੜਾ ਮੋਟਾ ਕੋਈ।
ਓਏ ਗੇੜਾ ਮਾਰ ਕੇ ਬਾਹਰੇ ਜਾ ਕੇ ਓਏ।
ਆ ਚੱਲ ਬਾਈ, ਦੇਖੀ ਤੂੰ।
ਓਏ ਉਰੇ ਆ ਜੀਤਿਆ, ਆ ਲੱਤਾਂ ਘੁੱਟ ਮਾੜੇ, ਲੱਤਾਂ ਦੁਖਦੀਆਂ ਨੇ।
ਦੇਖ ਮਾੜਾ ਜਿਹਾ।
ਲੱਤਾਂ ਕੁੱਟਦਾ ਤੇਰੀਆਂ। ਹੋਰ ਬਾਈ?
ਆਹਾ ਵਾਹ ਨੀ ਬੱਕਰੀਏ, ਨਜ਼ਾਰਾ ਲਿਆਤਾ। ਹਾਏ ਹਾਏ ਹਾਏ, ਜਿਉਂਦੀ ਵਸਦੀ ਰਹਿ, ਜਿਉਂਦੀ ਵਸਦੀ।
ਬਾਈ
ਜੇ ਜੱਬਲਾ ਸਕੀਮ ਨਾ ਦਿੰਦਾ ਨਾ ਨਜ਼ਾਰਾ।
ਬਾਈ, ਕੀ ਬੁੜਬੁੜ ਜੀ ਕਰੀ ਜਾਂਦਾ ਯਾਰ?
ਓਏ ਕੁਛ ਨਹੀਂ ਕੁਛ ਨਹੀਂ, ਲੱਤ ਘੁੱਟ ਲੈ ਚੱਜ ਨਾਲ, ਸਾਲਾ ਧਿਆਨ ਕਿੱਥੇ ਰਹਿੰਦਾ ਤੁਹਾਡਾ? ਉਹ ਬਾਗਿਆਂ ਨਾਲੇ ਗੇੜਾ ਮਾਰਨ ਕਿ ਨਹੀਂ?
5 ਕਿੱਲੇ ਨਾ ਹੁੰਦੇ ਨਾ, ਤੇਰਾ ਮੈਂ ਇੱਥੇ ਟੇਟੂਆ ਦਵਾ ਦੇਣਾ।
ਉਹ ਬਾਗਿਆ ਗੇੜਾ ਮਾਰਨ ਕਿ ਨਹੀਂ? ਬੜ ਬੜ ਕਰੀ ਜਾਂਦਾ।
ਉਹ ਹਾਂ ਹਾਂ ਹਾਂ, ਵਗ ਗਿਆ ਬਾਈ, ਵਗ ਗਿਆ ਤਾਂ।
ਚੱਲ ਬੱਚ ਉੱਠ, ਔਰ ਨਾਲੇ ਪ੍ਰੀਤ ਨੂੰ ਕਹਿ ਚਾਹ ਬਣਾ ਕੇ ਅੜੀ ਜੀ ਮੇਰੀ। ਚਲੋ ਫਿਰ ਸਾਲਾ ਵਿਹਲਾ
ਪਲਾਉਣਾ ਪਲਾਉਣਾ।
ਜੱਟਾ, ਨਜ਼ਾਰੇ ਆ ਗਏ ਓਏ ਤਾਂ ਪੂਰੇ। ਸਾਲਾ ਸੁਰਗਾਂ 'ਚ ਵੀ ਨਹੀਂ ਇੰਨਾ ਨਜ਼ਾਰਾ ਤਾਂ ਆਉਣਾ ਜਿੰਨਾ ਤੇਰੇ ਹੁਣ ਕਰਮਾਂ 'ਚ ਹੈ। ਵਾਹ ਓਏ ਜੱਬਲਾ, ਮੈਂ ਤਾਂ ਡਰਦਾ ਸੀ ਤੇ ਛਿੱਤਰ ਨਾ ਪਵਾ ਦੇ, ਉਹ ਤੈਂ ਤਾਂ ਜਿਉਂਦੇ ਨੂੰ ਸੁਰਗ ਦਿਖਾਤੇ। ਹਾਏ।
ਮੈਂ ਕਿਹਾ ਜੀ ਕੋਈ ਹੱਲ ਕਰ ਲਓ, ਉਹ ਲੋਕਾਂ ਦੇ ਮਗਰ ਲੱਗ ਕੇ ਕੋਈ ਹੋਰੇ ਚੰਦ ਨਾ ਚਾੜ ਦੇਵੇ।
ਉਹ ਬਾਈ ਏਦਾਂ ਦਾ ਬੰਦਾ ਨਹੀਂ ਹੈਗਾ, ਜੇ ਕਰਨਾ ਹੁੰਦਾ ਉਹਨੇ ਇਹੋ ਜਿਹਾ ਕੰਮ ਕਦੋਂ ਦਾ ਕਰ ਲੈਂਦਾ।
ਮਾੜੇ ਟਾਈਮ ਦਾ ਭਲਾ ਕੀ ਪਤਾ ਹੁੰਦਾ।
ਚੱਲ ਕੋਈ ਨਹੀਂ, ਮੈਂ ਸੋਚਦਾ ਕੁਝ।
ਆਪਦੀ ਹੀ ਮਾਰੀ ਜਾਂਦੇ ਹੋ ਤੁਸੀਂ।
ਚੱਲ ਚੱਲ ਕੋਈ ਨਹੀਂ, ਸੋਚਦਾ ਕੁਝ ਮੈਂ।
ਨਹੀਂ ਬਿੰਦਰੇ, ਪਤਾ ਨਹੀਂ ਕਿੱਥੇ ਮਰ ਗਈ ਇਹ। ਇੱਕ ਵਾਰ ਚ ਤਾਂ ਇਹਨੂੰ ਸੁਣਦਾ ਹੀ ਨਹੀਂਗਾ ਮੇਰੀ ਗੱਲ। ਉਹ ਕਿੱਥੇ ਆ ਤੂੰ?
ਉਹ ਆ ਸੀ ਜੀ। ਹਾਂਜੀ, ਕੀ ਹੋ ਗਿਆ? ਉਹ ਨੇਰੀ ਲਿਆ ਦਿੰਦੇ ਹੋ, ਘਰ ਸਿਰ ਤੇ ਚੱਕ ਰੱਖਿਆ।
ਕੱਦਾ ਹੱਕਾ ਮਾਰਦਾ ਮੈਂ ਤੈਨੂੰ, ਸੁਣ ਲਿਆ ਕਰ ਇੱਕ ਵਾਰੀ।
ਹਾਂ ਦੱਸੋ।
ਅੰਦਰ ਚੱਲ, ਅੰਦਰ ਦੱਸਦਾ ਤੈਨੂੰ ਮੈਂ।
ਕੀ ਹੋ ਗਿਆ ਇਹ ਜਾ?
ਉਹ ਜਿਹੜਾ ਤਾਰੀ ਨਹੀਂ ਹੈਗਾ।
ਉਹਦੇ ਮਾਮੇ ਦਾ ਮੁੰਡਾ ਪਟਵਾਰੀ ਲੱਗਿਆ ਹੋਇਆ ਹੈ।
ਅੱਛਾ।
ਹਾਂ।
ਫਿਰ ਮੈਂ ਕੀ ਹੁਣ ਉਹਨੂੰ ਰਿਸ਼ਤਾ ਕਰਾਵਾਂ?
ਉਹ ਬੁੱਝ ਦਿਮਾਗ ਦੀ ਗੱਲ ਪੂਰੀ ਸੁਣ ਲਿਆ ਕਰ ਪਹਿਲਾਂ ਮੇਰੀ।
ਹਾਂ।
ਉਹ ਕਹਿੰਦਾ
ਵਧੀਆ ਵੀਰੇ।
ਉਹ ਤਾਂ ਦੱਸਿਆ ਹੀ ਨਹੀਂ ਕੁਛ ਜਿਹੜੀ ਗੱਲ ਹੋਈ ਤੇ ਆਪਣੀ।
ਮੇਰੇ ਦਿਮਾਗ 'ਚ ਨਹੀਂ ਆਇਆ, ਜਿਹੜੀ ਨਿਕਲ ਗਈ ਦਿਮਾਗ 'ਚੋਂ।
ਉਹ ਪਤਾ ਨੀ ਕੀ ਕਹਿੰਦੇ ਤੂੰ ਮੇਰੇ ਮਾਮੇ ਦਾ ਮੁੰਡਾ, ਪਤਾ ਨਹੀਂ ਮਾਸੀ ਦਾ।
ਪਟਵਾਰੀ ਲੱਗਾ, ਮਾਮੇ ਦਾ ਮੁੰਡਾ ਪਟਵਾਰੀ ਲੱਗਿਆ ਉਹ ਤਾਂ।
ਹਾਂ ਹਾਂ ਹਾਂ, ਉਹਦੀ ਗੱਲ ਕਰ ਰਿਹਾ ਮੈਂ।
ਹਾਂ, ਦੱਸੋ।
ਉਹ ਹੋ ਜੂ ਕੰਮ ਆਪਣੇ ਨਾਲ ਜਿਹੜਾ ਤੈਨੂੰ ਕਿਹਾ ਸੀ?
ਹਾਂ, ਕੰਮ ਹੋ ਜਾਊਗਾ।
ਹੋ ਜੂਗਾ?
ਹੋ ਜਾਊ।
ਅੱਛਾ।
ਹਾਂ, ਖਰਚਾ ਪਰਚਾ ਲੱਗੂਗਾ ਯਾਦ ਹੋਊ ਤੇਰੇ।
ਉਹ ਖਰਚੇ ਦੀ ਨਾ ਟੈਨਸ਼ਨ ਲੈ, ਖਰਚਾ ਤਾਂ ਮੈਂ ਤੈਨੂੰ 5-7 ਹਜ਼ਾਰ ਵੱਧੇ ਦੇ ਦੂੰ, ਆਪਣਾ ਕੰਮ ਹੋਣਾ ਚਾਹੀਦਾ।
ਅੱਛਾ। ਤੇਰਾ ਕੰਮ ਹੋ ਜਾਊਗਾ, ਤੇਰੇ ਭਾਈ ਵਾਲੀ ਜ਼ਮੀਨ ਤੇਰੇ ਨਾਲ ਹੋ ਜਾਊਗੀ, ਵੱਧ ਹੋ ਜਾਊਗੀ ਉਹਨਾਂ ਨਾਲੋਂ।
ਅੱਛਾ, ਫਿਰ ਤਾਂ ਲੋਟ ਆ ਕੰਮ।
ਹਾਂ, ਕੰਮ ਹੋ ਜਾਊ ਤੇਰਾ।
ਚੱਲ ਦੇਖੀ ਫਿਰ, ਗੌਰ ਕਰੀ।
ਹਾਂ। ਹਾਂ ਜੀ, ਗੌਰ ਹੈ ਜੀ, ਜ਼ਰੂਰ ਕਰਿਓ ਗੌਰ।
ਹਾਂ, ਫਿਰ ਦੱਸ ਕਦੋਂ ਆਵਾਂ ਮੈਂ ਤੇਰੇ ਲਵੇ?
ਤੁਸੀਂ ਮੇਰੇ ਕੋਲ ਆ ਜਾਓ, 11 ਕੁ ਵਜੇ ਆ ਜਾਓ।
ਚੱਲ ਠੀਕ ਆ, ਮੈਂ ਤੇਰੇ ਲਵੇ 11 ਵਜੇ ਮਾਰਦਾ ਫਿਰ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਚੰਗਾ।
ਅੱਜ ਬਣੂਗਾ ਗਾ ਵਧੀਆ, ਖੁੱਲ੍ਹੇ ਗੱਫੇ ਲੱਗਣਗੇ। ਭਾਈ ਵਾਲੀ ਜ਼ਮੀਨ ਨਾਮ ਕਰਾ ਲੈਣੀ ਹੈ, ਪੈਸੇ ਲੈ ਲੈਣੇ ਨੇ।
ਇਹ ਭਾਈ ਵਾਲੇ 5 ਕਿੱਲੇ ਕਹਿੰਦਾ ਤੇਰੇ ਨਾਂ ਲਵਾ ਦੂੰ ਮੈਂ।
ਅੱਛਾ।
ਹਾਂ, ਬਸ ਉਹ ਕਹਿੰਦਾ ਥੋੜਾ ਜਿਹਾ ਖਰਚਾ ਆਊਗਾ।
ਫਿਰ ਕੀ ਹੁੰਦਾ ਜੀ, ਜੇ ਥੋੜੇ ਬਹੁਤੇ ਪੈਸੇ ਦੇ ਕੇ ਆਪਾਂ ਨੂੰ ਜ਼ਮੀਨ ਮਿਲਦੀ ਹੈ, ਹੋਰ ਆਪਾਂ ਨੂੰ ਕੀ ਚਾਹੀਦਾ? ਕੁਛ ਨਹੀਂ ਹੁੰਦਾ ਜੀ, ਆਪਣੇ ਹੱਥਾਂ ਲਾ ਲਓ ਜ਼ਮੀਨ।
ਉਹ ਥੋੜੇ ਬਹੁਤੇ ਨਹੀਂ ਮੰਗਦਾ, ਉਹ ਤਾਂ ਪੂਰੇ 50,000 ਮੰਗ ਰਿਹਾ ਹੈ।
ਹਾਂਜੀ। ਉਹ ਕੋਈ ਨਾ ਜੀ, 50 ਪੰਜਾਹ ਕੁਛ ਨਹੀਂ ਹੁੰਦਾ, ਜ਼ਮੀਨ ਵੀ ਤਾਂ ਕਿੱਲਾ ਵੀ ਤਾਂ ਦੇਖੋ ਕਿੰਨਾ ਮਹਿੰਗਾ ਹੈ। ਹੋਰ ਹਾਂ।
ਉਹ ਤਾਂ ਤੇਰੀ ਗੱਲ ਠੀਕ ਆ। ਫੇਰ ਮੈਂ ਸਾਰੀ ਗੱਲ ਨਿਬੇੜ ਕੇ ਲਾ ਕੇ ਸਿਰੇ ਬਾਈ ਵਾਲੇ ਕਰਕੇ 5 ਕਿੱਲੇ ਅੰਦਰ ਮੈਂ ਦਾ ਦਮੱਖੀ ਕਰਦਾ ਗੱਲ। ਉਹਨੇ ਬੁਲਾਇਆ ਮੈਨੂੰ ਸਵੇਰੇ 11 ਵਜੇ।
ਅੱਛਾ ਜੀ।
ਹਾਂ।
ਕੋਈ ਨਾ ਜੀ, ਤੁਸੀਂ ਜਾ ਆਇਓ।
ਗੱਲ ਸੁਣੋ, ਉਹ ਤੁਹਾਡਾ ਭਰਾ ਨਹੀਂ ਸੀ ਆਇਆ ਅੱਗ ਲੱਗੀ ਵਾਲਿਆਂ ਵਾਂਗ ਅੰਦਰ?
ਓਏ ਹੁਣ ਕੀ ਹੋ ਗਿਆ?
ਉਹ ਆਪਣੇ ਪਿੰਡ ਵਾਲੇ ਤਾਰੀ ਨੂੰ ਮਿਲ ਕੇ ਆਇਆ।
ਅੱਛਾ।
ਹਾਂ, ਉਹ ਕਹਿੰਦਾ ਸੀ ਤਾਰੀ ਦੇ ਮਾਮੇ ਦਾ ਮੁੰਡਾ ਪਟਵਾਰੀ ਲੱਗਿਆ ਹੋਇਆ, ਜੇ ਜ਼ਮੀਨ ਨਾ ਕਰਾ ਲਈ ਆਪਾਂ ਨੂੰ ਬਹੁਤ ਔਖਾ ਹੋ ਜੂ।
ਅੱਛਾ, ਹੁਣ ਆਹ ਕੁਛ ਸੋਚਦਾ ਫਿਰਦਾ ਉਹ।
ਹਾਂ। ਹੋਰ।
ਚੱਲ ਕੋਈ ਨਹੀਂ, ਉਹ ਤੋਂ ਪਹਿਲਾਂ ਮੈਂ ਹੀ ਮਿਲਦਾ ਜਾ ਕੇ ਉਹਨੂੰ।
ਹਾਂਜੀ, ਤੁਸੀਂ ਗੱਲ ਕਰੋ।
ਚੱਲ ਠੀਕ ਆ। ਤਾਰੀ ਓ ਤਾਰੀ, ਕੀ ਹਾਲ ਆ?
ਹਾਂ ਬਾਈ। ਵਧੀਆ।
ਕਿੱਧਰ ਚੱਲਿਆ?
ਘੁੰਮਣ ਫਿਰਨ ਚੱਲਿਆ ਸੀਗਾ।
ਅੱਛਾ ਤਾਰੀ, ਤੇਰੇ ਮਾਮੇ ਦਾ ਮੁੰਡਾ ਪਟਵਾਰੀ ਆ, ਮੈਨੂੰ ਪਤਾ ਲੱਗਿਆ ਸੀਗਾ।
ਹਾਂ। ਹਾਂਜੀ। ਹੈਗਾ ਜੀ।
ਜਿਹੜੇ ਤੈਨੇ ਮੇਰੇ ਬੜੇ ਭਾਈ ਨਾਲ ਗੱਲ ਕਰੀ ਆ ਜ਼ਮੀਨ ਬਾਰੇ।
ਅੱਛਾ ਜੀ।
ਹਾਂ, ਉਹ ਜਿਹੜੀ ਜ਼ਮੀਨ ਆ ਮੇਰੇ ਬੜੇ ਭਰਾ ਦੀ, ਮੇਰੇ ਨਾਲ ਕਰਾ ਦੇ 5 ਕਿੱਲੇ। ਜਿਹੜਾ ਵੀ ਤੇਰਾ ਮਾਣ ਤਾਣ ਹੋਊਗਾ ਤੇਰਾ ਕਰੂੰਗਾ।
ਕੰਮ ਤਾਂ ਮੇਰਾ ਹੋ ਜਾਊਗਾ, ਤੁਸੀਂ ਉਹਨੂੰ ਠੀਕ ਵੱਧ ਲੱਗੋ।
ਹਾਂਜੀ, ਕੋਈ ਨਾ ਬਾਈ, ਇਸ ਦੀ ਫਿਕਰ ਨਾ ਕਰ ਤੂੰ।
ਨਹੀਂ, ਟਾਈਮ ਤਾਂ 11 ਵਜੇ ਦਾ, ਤੂੰ 9 ਵਜੇ ਆ ਜੀ ਮੇਰੇ ਅੱਜ ਨੇ ਲੰਚ, ਆਪਾਂ ਤੇਰਾ ਕੰਮ ਕਰ ਲਾਂਗੇ
ਠੀਕ ਆ, ਬਸ ਠੀਕ ਆ ਤਾਰੀ। ਮੈਂ ਕਹਿਣਾ ਤੇਰੇ ਲਈ ਮੈਂ 8:30 ਵਜੇ ਤੈਨੂੰ ਆ ਜਾਊਂ।
ਠੀਕ ਹੈ ਜੀ।
ਠੀਕ ਆ ਬਾਈ ਤਾਰੀ, ਓਕੇ ਬਾਈ। ਲੱਗਦਾ ਕੁਛ ਨਾ ਕੁਛ ਤਾਂ ਕਰੂਗਾ ਤਾਰੀ। ਕੋਈ ਨਹੀਂ, ਜੇ 50 ਦਊਗਾ ਮੈਂ ਲੱਖ ਦਊਂਗਾ।